ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਸੀਗੇ ਪਟਿਆਲੇ ਹੈੱਡ ਆਫਿਸ ਦੇ ਵਿੱਚ। ਉਸ ਤੋਂ ਬਾਅਦ ਇੱਧਰ ਸਾਹਮਣੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ, 22 ਨੰਬਰ ਫਾਟਕਾਂ ਤੇ ਆਏ ਹੋਏ ਆ। ਆਹ ਖੱਬੇ ਪਾਸੇ ਆਪਣੇ ਫਾਟਕ, ਮਤਲਬ ਰੇਲਵੇ ਲਾਈਨ ਆ ਨਾਲ ਨਾਲ ਸਾਰੇ ਜਾ ਰਹੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਮਣੇ। ਇੱਕ ਮਿੰਟ, ਗੱਡੀ ਕਰ ਲਈਏ ਪਾਰਕ ਆਪਾਂ ਇੱਥੇ, ਇੰਡੀਕੇਟਰ ਕਰ ਦਈਏ ਚਾਰੇ। ਗੱਡੀ ਰੋਡ ਤੇ ਲਾਈ ਕਰਕੇ ਕਈ ਵਾਰੀ ਕੁਛ ਆ ਜਾਂਦਾ ਹੁੰਦਾ ਪਿੱਛੋਂ, ਵੈਸੇ ਤਾਂ ਰੋਡ ਕਲੀਅਰ ਹੀ ਆ। ਆਪਾਂ ਰੋਡ ਦੇ ਰੇਲਵੇ ਕ੍ਰਾਸਿੰਗ ਦੇ ਦੂਸਰੀ ਸਾਈਡ ਤੋਂ ਆਏ ਸੀ, ਉੱਥੋਂ ਹੁਣ ਰਾਈਟ ਟਰਨ ਮਾਰ ਕੇ ਅੱਗੇ ਕਲੋਨੀ ਬਹੁਤ ਵਧੀਆ ਬਣੀ ਹੋਈ ਆ। ਆਪਣੇ ਨਾਲ ਦੀ ਗੱਡੀ ਲਾਈ ਹੋਈ ਆ ਬਾਈ ਨੇ ਫੁੱਲ ਲਾ ਕੇ ਬੁੱਕਾ ਉੱਤੇ, ਤੇ ਬਹੁਤ ਵਧੀਆ ਕਲੋਨੀ ਬਣੀ ਹੋਈ ਆ ਇਹ, ਮਤਲਬ ਪਾਮ ਵਗੈਰਾ ਲਾਏ ਹੋਏ ਆ ਬਾਈ ਬੰਦੇ ਨੇ ਘਰੇ ਇੱਧਰ। ਤੇ ਆਪਾਂ ਜਾ ਰਹੇ ਸੀ ਹੁਣ ਇੱਥੋਂ ਗੈਸਟ ਹਾਊਸ ਆਪਣੇ ਦੇ ਵਿੱਚ, ਦੁਪਹਿਰ ਦੇ ਲੰਚ ਵਾਸਤੇ ਪਹੁੰਚੇ ਆ ਇੱਥੇ। ਫਿਰ ਵਾਪਸ ਹੈੱਡ ਆਫਿਸ ਹੀ ਜਾਣਾ ਆਪਾਂ ਇੱਥੋਂ। ਤੇ ਆਜੋ ਚੱਲਦੇ ਹਾਂ, ਦੇਖਦੇ ਹਾਂ। ਲੋਕੇਸ਼ਨ ਲਾਈ ਹੋਈ ਆ ਮੇਰੀ, ਕਿਉਂਕਿ ਇਸ ਗੈਸਟ ਹਾਊਸ ਦੇ ਵਿੱਚ ਮੈਂ ਫਸਟ ਟਾਈਮ ਹੀ ਆਇਆ। ਆ ਪਹੁੰਚ ਗਏ ਹਾਂ, VIP guest house ਆਹ, ਇਹਦੇ ਵਿੱਚ ਅੰਦਰ ਐਂਟਰ ਜਾਣਾ ਆਪਾਂ ਹੋ ਕੇ। ਆਹ ਸਾਹਮਣੇ ਸੋਲਰ ਵਾਲੀਆਂ ਪਲੇਟਾਂ ਮੈਨੂੰ ਲੱਗਦਾ ਲੱਗੀਆਂ ਹੋਈਆਂ, ਬਾਕੀ ਆਪਾਂ ਅੱਗੇ ਦੇਖਦੇ ਹਾਂ। ਜਾਲੀ ਲਾ ਕੇ ਦਿਖਾਉਣਾ ਤੁਹਾਨੂੰ। ਆਹ VIP guest house ਆ। ਆਹ ਪਿੱਛੇ ਸਿਕਿਉਰਿਟੀ ਬੈਠੀ ਆ। ਆਹ ਸਾਰੀ ਕਲੋਨੀ ਆ, ਮਤਲਬ ਗ੍ਰੀਨਰੀ ਬਹੁਤ ਆ। ਰਾਈਟ ਸਾਈਡ ਤੇ ਇਧਰ ਗਾਰਡਨ ਬਣਿਆ ਹੋਇਆ ਸੀ। ਆਹ ਫੁੱਲ ਵਗੈਰਾ ਅੰਦਰਲੇ ਪਾਸੇ ਕਾਫੀ ਲੱਗੇ ਹੋਏ ਆ। ਤੇ ਆਹ ਗੈਸਟ ਹਾਊਸ ਆ। ਗੱਡੀ ਆਪਾਂ ਅੰਦਰ ਗੇਟ ਖੋਲ੍ਹ ਕੇ ਲਾ ਲਈ ਆ ਬੈਕ ਸਾਈਡ ਕਰਕੇ। ਆ ਇੱਥੇ ਮਤਲਬ ਵਧੀਆ ਸਾਫ ਸਫਾਈ ਪੂਰੀ ਆ। ਆਪਾਂ ਅੰਦਰ ਚੱਲਦੇ ਹਾਂ। ਹਾਂ, ਇੱਥੇ ਟੇਬਲ ਵਗੈਰਾ ਪਏ ਸੀਗੇ ਤੇ ਆਪਾਂ ਪਹੁੰਚ ਗਏ ਅੰਦਰ। ਹਾਂ, ਵਧੀਆ ਰੋਟੀ ਪਾਣੀ ਪੂਰਾ ਵਧੀਆ ਦਿੱਤਾ ਇਹਨਾਂ ਨੇ, ਹਨਾ। ਉਸ ਤੋਂ ਬਾਅਦ ਆ ਕੇ ਬਾਹਰ ਬੜੀਆਂ ਸੋਹਣੀਆਂ ਇੱਥੇ ਤਸਵੀਰਾਂ ਲੱਗੀਆਂ ਹੋਈਆਂ ਸੀ। ਮਤਲਬ ਆਪਾਂ ਜਿਹੜੇ ਰੂਮ ਹੈਗੇ ਆ ਉਹ ਨਹੀਂ ਅੰਦਰ ਦਿਖਾਏ ਗਏ, ਇੱਧਰ ਨਾਲ ਅਸੀਂ ਇੱਕ 'ਚ ਗਏ ਸੀ। ਬਹੁਤ ਵਧੀਆ ਬਣੇ ਹੋਏ ਆ, ਸਿਕਿਉਰਿਟੀ ਪਰਪਸ ਕਰਕੇ ਨਹੀਂ ਉਧਰ ਆਪਾਂ ਬਣਾਈ ਵੀਡੀਓ ਹੁਣ, ਪਰ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। 2017 ਚ CMD ਸਾਹਿਬ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ ਸੀ। ਆ ਇੱਧਰਲੀ ਸਾਈਡ ਵੀ ਆਹ ਦੇਖੋ, ਸਾਹਮਣੇ ਬੈਠਣ ਲਈ ਵਧੀਆ ਲੱਗੇ ਹੋਏ ਆ ਨਾ ਪਾਰਕ ਦੇ ਵਿੱਚ ਬੈਂਚ ਵਗੈਰਾ। ਵਾਪਸ ਅੰਦਰ ਜਾ ਕੇ ਦੇਖੋ, ਆ ਇੱਧਰ ਵੀ ਸਾਹਮਣੇ ਆ ਰੂਮ ਹੀ ਆ ਇੱਕ। ਆ ਜੇ ਕਿਸੇ ਨੇ ਬਾਹਰ ਵੇਟਿੰਗ ਕਰਨਾ ਉੱਥੇ ਆ। ਤੇ ਆਹ ਬਾਹਰਲਾ ਦ੍ਰਿਸ਼ ਹੈ ਇਹਦਾ। ਫਿਰ ਵਾਪਸ ਆ ਇੱਥੇ ਗੱਡੀ ਲਾਈ, ਮਤਲਬ ਕਾਫੀ ਜ਼ਿਆਦਾ ਗੱਡੀਆਂ ਦੀ ਪਾਰਕਿੰਗ ਹੈ ਇੱਥੇ, ਕਿਉਂਕਿ ਅਫਸਰਾਂ ਨੇ ਆਉਣਾ ਹੁੰਦਾ ਕਰਕੇ। ਤੇ ਆਹ ਨਾਲ ਜਿਹੜਾ ਦੂਸਰੇ ਪਾਸੇ ਜਿਹਦਾ ਸੋਲਰ ਵਾਲੀਆਂ ਪਲੇਟਾਂ, ਇਹ ਵੈਸੇ ਕੰਧ ਆ, ਹੈ ਇਹ ਵੀ ਉਹੀ ਚੀਜ਼ ਆ।